ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਗੁਰਪੁਰਬ ਸਮੁੱਚੇ ਖਾਲਸਾ ਪੰਥ ਵੱਲੋਂ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸਤਿਗੁਰਾਂ ਨੇ ਇਸ ਮਨੁੱਖਤਾ ਦੇ ਉੱਪਰ ਕਿਹੜੇ-ਕਿਹੜੇ ਪਰਉਪਕਾਰ ਕੀਤੇ, ਆਪਾਂ ਇਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਤੇ ਮਾਤਾ ਗੰਗਾ ਦੇ ਘਰ 19 ਜੂਨ 1595 ਈਸਵੀ ਨੂੰ ਨਗਰ ਵਡਾਲੀ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਦਿਆਂ ਇਹ ਬਚਨ ਕਹੇ, ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਇਹ ਦਾਤ ਮੈਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚੋਂ ਪ੍ਰਾਪਤ ਹੋਈ ਹੈ। ਨਾਲ ਹੀ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇੱਕ ਹੋਰ ਗੱਲ ਕਹੀ ਕਿ ਇਹ ਮੇਰਾ ਪੁੱਤਰ ਕੋਈ ਆਮ ਪੁੱਤਰ ਨਹੀਂ ਹੈਗਾ, ਜੰਮਿਆ ਪੂਤ ਭਗਤ ਗੋਬਿੰਦ ਕਾ, ਇਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਭਗਤ ਹੋਵੇਗਾ। ਤਾਂ ਉਸ ਵੇਲੇ ਦੇ ਨਾਲ ਸਾਰੀਆਂ ਸਿੱਖ ਸੰਗਤਾਂ ਨੇ ਬਹੁਤ ਜ਼ਿਆਦਾ ਖੁਸ਼ੀ ਮਨਾਈ। ਲੇਕਿਨ ਦੂਸਰੇ ਪਾਸੇ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਵੱਡੇ ਭਰਾਤਾ ਬਾਬਾ ਪ੍ਰਿਥੀ ਚੰਦ ਜੀ ਜਿਹੜੇ ਸਨ, ਉਹਨਾਂ ਨੂੰ ਸਾੜਾ ਪੈ ਜਾਂਦਾ ਹੈ। ਜਿਵੇਂ ਮੀਂਹ ਪੈਣ ਕਰਕੇ ਬਾਕੀ ਚਾਰੇ ਪਾਸੇ ਹਰਿਆਵਲ ਆ ਜਾਂਦੀ ਹੈ, ਲੇਕਿਨ ਜਵਾਹ ਦਾ ਬੂਟਾ ਜਿਹੜਾ ਸੜ ਜਾਂਦਾ ਹੈ, ਇਸੇ ਤਰ੍ਹਾਂ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪ੍ਰਕਾਸ਼ ਨਾਲ ਜਿੱਥੇ ਚਾਰੇ ਪਾਸੇ ਸੰਗਤਾਂ ਨੇ ਜਿਹੜੀ ਪ੍ਰਸੰਨਤਾ ਜਿਹੜੀ ਪ੍ਰਗਟ ਕੀਤੀ, ਇਹਦੇ ਨਾਲ ਨਾਲ ਬਾਬਾ ਪ੍ਰਿਥੀ ਚੰਦ ਜਿਹੜੇ ਸਨ ਉਹਨਾਂ ਦੇ ਅੰਦਰ ਸਾੜਾ ਪੈ ਜਾਂਦਾ ਹੈ। ਕਾਰਨ ਕੀ ਸੀ? ਬਾਬਾ ਪ੍ਰਿਥੀ ਚੰਦ ਸੋਚਦੇ ਸੀ ਕਿ ਗੁਰਤਾ ਗੱਦੀ ਤੇ ਮੈਂ ਬੈਠਣਾ ਚਾਹੀਦਾ। ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਪ੍ਰਾਪਤ ਹੋ ਗਈ ਤੇ ਉਹ ਇਹ ਸੋਚਦੇ ਰਹੇ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਤੋਂ ਬਾਅਦ ਮੇਰਾ ਪੁੱਤਰ ਜਿਹੜਾ ਉਹ ਗੁਰਤਾ ਗੱਦੀ ਦੇ ਉੱਪਰ ਬੈਠ ਜਾਏਗਾ। ਬਹੁਤ ਵਾਰ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਉਹਨਾਂ ਨੂੰ ਸਮਝਾਇਆ ਵੀ ਸੀ ਕਿ ਪੁੱਤਰ ਜੀ, ਇਹ ਜਿਹੜੀ ਦਾਤ ਹੈ ਇਹ ਆਪਣੇ ਯਤਨਾਂ ਨਾਲ ਨਹੀਂ ਮਿਲਦੀ ਹੁੰਦੀ। ਪਰ ਬਾਬੇ ਪ੍ਰਿਥੀ ਚੰਦ ਨੇ ਆਪਣੇ ਪਿਤਾ ਗੁਰੂ ਰਾਮਦਾਸ ਸਾਹਿਬ ਮਹਾਰਾਜ ਨਾਲ ਕਈ ਵਾਰ ਝਗੜਾ ਵੀ ਕੀਤਾ ਸੀ। ਤਾਂ ਹੀ ਗੁਰੂ ਰਾਮਦਾਸ ਸਾਹਿਬ ਜੀ ਨੇ ਇਹ ਪਾਵਨ ਬਚਨ ਕਹੇ ਸੀ, ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਕਿ ਆਪ ਤੋਂ ਵੱਡਿਆਂ ਦੇ ਨਾਲ, ਮਾਤਾ ਪਿਤਾ ਨਾਲ ਝਗੜਾ ਕਰਨਾ ਸਭ ਤੋਂ ਵੱਡਾ ਪਾਪ ਹੁੰਦਾ ਹੈ। ਅੱਜ ਦੇ ਸਿੱਖ ਬੱਚਿਆਂ ਨੂੰ ਵੀ ਇਹ ਸਮਝਣ ਦੀ ਲੋੜ ਹੈ ਕਿ ਵੱਡਿਆਂ ਦੇ ਨਾਲ ਝਗੜਾ ਕਰਨਾ ਸਭ ਤੋਂ ਵੱਡਾ ਪਾਪ ਹੁੰਦਾ ਹੈ। ਇਹ ਗੱਲ ਗੁਰੂ ਰਾਮਦਾਸ ਸਾਹਿਬ ਜੀ ਨੇ ਆਪਣੇ ਪੁੱਤਰ ਬਾਬੇ ਪ੍ਰਿਥੀ ਚੰਦ ਨੂੰ ਕਹੀ ਸੀ। ਹੁਣ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਤੇ ਬਾਬੇ ਪ੍ਰਿਥੀ ਚੰਦ ਨੇ ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਖਤਮ ਕਰਨ ਦੀਆਂ ਵਿਉਂਤਾਂ ਘੜਨੀਆਂ ਸ਼ੁਰੂ ਕਰ ਦਿੱਤੀਆਂ। ਸਾਰਿਆਂ ਤੋਂ ਪਹਿਲਾਂ ਇੱਕ ਦਾਈ ਨੂੰ, ਜਿਹਦਾ ਨਾਂ ਫਤੋ ਸੀ, ਉਹਨੂੰ 200 ਰੁਪਇਆ ਦਿੱਤਾ ਕਿ ਤੂੰ ਜਾ ਕੇ ਕਿਸੇ ਤਰੀਕੇ ਦੇ ਨਾਲ ਬਾਲ ਗੁਰੂ ਹਰਗੋਬਿੰਦ ਸਾਹਿਬ ਨੂੰ ਖਤਮ ਕਰ ਦੇ। ਦਾਈ ਫਤੋ ਜਿਹੜੀ ਹੈ ਉਹ ਵਡਾਲੀ ਦੀ ਧਰਤੀ ਤੇ ਆਉਂਦੀ ਹੈ। ਆਪਣੀ ਛਾਤੀ ਨੂੰ ਜ਼ਹਿਰ ਲਾ ਕੇ ਜਦੋਂ ਬਾਲ ਗੁਰੂ ਹਰਗੋਬਿੰਦ ਸਾਹਿਬ ਨੂੰ ਦੁੱਧ ਪਿਲਾਉਣ ਲੱਗੀ ਤਾਂ ਉਹ ਜਿਹੜਾ ਜ਼ਹਿਰ ਸੀ ਉਹਦੇ ਸਰੀਰ ਨੂੰ ਚੜ੍ਹ ਜਾਂਦਾ ਹੈ, ਉਹਦੇ ਸਰੀਰ ਤੇ ਅਸਰ ਹੋ ਜਾਂਦਾ ਹੈ। ਜਦੋਂ ਮਰਨ ਲੱਗੀ ਤੇ ਮਰਦੀ ਹੋਈ ਸਾਰਾ ਸੱਚ ਜਿਹੜਾ ਉਹਨੇ ਬਿਆਨ ਕਰ ਦਿੱਤਾ, ਕਿਵੇਂ ਬਾਬੇ ਪ੍ਰਿਥੀ ਚੰਦ ਨੇ ਉਹਨੂੰ ਪੈਸੇ ਦਿੱਤੇ ਸੀ।
ਦੂਸਰੀ ਵਾਰ ਇੱਕ ਸਪੇਰੇ ਨੂੰ ਖਰੀਦਿਆ ਗਿਆ। ਸਪੇਰੇ ਨੇ ਆਣ ਕੇ ਲੋਕਾਂ ਨੂੰ ਸੱਪ ਵਿਖਾਏ। ਜਦੋਂ ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਲਾਗੇ ਜ਼ਹਿਰੀਲਾ ਸੱਪ ਛੱਡਣ ਲੱਗਾ ਤਾਂ ਉਹ ਸੱਪ ਜਿਹੜਾ ਸਪੇਰੇ ਨੂੰ ਹੀ ਲੜ ਜਾਂਦਾ ਹੈ। ਮਰਦਾ ਹੋਇਆ ਸਪੇਰਾ ਵੀ ਸਾਰਾ ਸੱਚ ਬਿਆਨ ਕਰ ਜਾਂਦਾ ਹੈ। ਤੀਸਰੀ ਵਾਰ ਇੱਕ ਖੜਾਵਾ ਜਿਹੜਾ ਜਾਤ ਦਾ ਬ੍ਰਾਹਮਣ ਸੀ, ਉਹਨੂੰ ਖਰੀਦਿਆ ਗਿਆ। ਉਹਨੇ ਦਹੀਂ ਦੇ ਵਿੱਚ ਜ਼ਹਿਰ ਪਾ ਕੇ ਦੇਣ ਦੀ ਕੋਸ਼ਿਸ਼ ਕੀਤੀ। ਉਹ ਧੱਕੇ ਦੇ ਨਾਲ ਬਾਲ ਗੁਰੂ ਹਰਗੋਬਿੰਦ ਸਾਹਿਬ ਨੂੰ ਜ਼ਹਿਰ ਖਵਾਉਂਦਾ ਏ, ਦਹੀਂ ਖਵਾਉਂਦਾ ਏ, ਪਰ ਬਾਲ ਗੁਰੂ ਹਰਗੋਬਿੰਦ ਸਾਹਿਬ ਦਹੀਂ ਖਾਂਦੇ ਨਹੀਂ ਹੈ। ਇੰਨਾ ਚਿਰ ਨੂੰ ਜਦੋਂ ਬਾਲ ਗੁਰੂ ਹਰਗੋਬਿੰਦ ਸਾਹਿਬ ਨੇ ਚੀਕ ਮਾਰੀ ਤੇ ਸਾਰੀਆਂ ਸਿੱਖ ਸੰਗਤਾਂ ਦੌੜੀਆਂ ਆਈਆਂ। ਉਹ ਜਿਹੜਾ ਬ੍ਰਾਹਮਣ ਖੜਾਵਾ ਸੀ, ਉਹ ਉਸੇ ਵੇਲੇ ਦੇ ਨਾਲ ਡਰ ਜਾਂਦਾ ਏ, ਉਹਦੇ ਹੱਥ ਦੇ ਵਿੱਚੋਂ ਦਹੀਂ ਵਾਲਾ ਕੌਲਾ ਛੁੱਟ ਜਾਂਦਾ ਏ। ਜਦੋਂ ਦਹੀਂ ਵਾਲਾ ਕੌਲਾ ਥੱਲੇ ਡਿੱਗਦਾ ਏ ਤੇ ਉਹਨੂੰ ਇੱਕ ਕੁੱਤੇ ਨੇ ਖਾਧਾ, ਜਿਹਦੇ ਤੋਂ ਬਾਅਦ ਕੁੱਤੇ ਦੀ ਮੌਤ ਹੋ ਜਾਂਦੀ ਹੈ। ਗੁਰਬਾਣੀ ਦੇ ਅੰਦਰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇਸ ਗੱਲ ਦਾ ਜ਼ਿਕਰ ਵੀ ਕੀਤਾ, ਲੇਪ ਨਾ ਲਾਗੋ ਤਿਨ ਕਾ ਮੂਲ, ਦੁਸ਼ਟ ਬਾਹਮਣ ਮੂਆ ਹੋਏ ਕੇ ਸੂਲ। ਫਿਰ ਉਹ ਜਿਹੜਾ ਬ੍ਰਾਹਮਣ ਸੀ, ਸੂਲ ਉੱਠਣ ਕਰਕੇ ਉਹਦੀ ਵੀ ਮੌਤ ਹੋ ਜਾਂਦੀ ਹੈ। ਇਸ ਤਰ੍ਹਾਂ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਤਿੰਨ ਵਾਰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਇੱਕ ਹੋਰ ਜ਼ਿਕਰ ਮਿਲਦਾ ਹੈ ਕਿ ਉਹਦੇ ਸਾਥੀ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਮਠਿਆਈ ਖਵਾਉਣ ਦੀ ਕੋਸ਼ਿਸ਼ ਕੀਤੀ, ਪਰ ਜ਼ਹਿਰੀਲੀ ਮਠਿਆਈ ਉਹ ਆਪ ਖਾ ਗਿਆ ਤੇ ਚੰਗੀ ਜਿਹੜੀ ਸੀ ਉਹ ਗੁਰੂ ਹਰਗੋਬਿੰਦ ਸਾਹਿਬ ਨੂੰ ਖਵਾ ਦਿੱਤੀ ਗਈ। ਕੁਝ ਵੀ ਹੋਵੇ, ਬਾਰ-ਬਾਰ ਗੁਰੂ ਹਰਗੋਬਿੰਦ ਸਾਹਿਬ ਨੂੰ ਮਾਰਨ ਦਾ ਯਤਨ ਕੀਤਾ ਗਿਆ, ਪਰ ਹਰ ਵਾਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬਚ ਗਏ, ਕਿਉਂਕਿ ਜਿਹਨੂੰ ਬਚਾਉਣ ਵਾਲਾ ਅਕਾਲ ਪੁਰਖ ਹੋਵੇ, ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੇ ਕੋਈ। ਜਿਹਨੂੰ ਬਚਾਉਣ ਵਾਲਾ ਪਰਮਾਤਮਾ ਹੋਵੇ, ਉਹਨੂੰ ਕੌਣ ਮਾਰ ਸਕਦਾ ਸੀ? ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਦੋਂ 2 ਕੁ ਸਾਲ ਦੀ ਉਮਰ ਹੁੰਦੀ ਹੈ, ਉਹਨਾਂ ਦੇ ਸਰੀਰ ਦੇ ਉੱਪਰ ਚੇਚਕ ਨਿਕਲ ਆਉਂਦੀ ਹੈ। ਭਾਰਤੀ ਜਿਹੜੇ ਰੂੜੀਵਾਦੀ ਲੋਕ ਸਨ, ਉਹ ਕਹਿੰਦੇ ਸੀ ਇਹ ਸੀਤਲਾ ਏ, ਇਹ ਮਾਤਾ ਏ ਤੇ ਮਾਤਾ ਦੇ ਮੰਦਿਰ ਵਿੱਚ ਜਾ ਕੇ ਲੱਸੀ ਪਾਉਣੀ ਚਾਹੀਦੀ ਹੈ ਜਾਂ ਬੇਰੀ ਨੂੰ ਲੱਸੀ ਜਿਹੜੀ ਉਹ ਪਾਉਣੀ ਚਾਹੀਦੀ ਹੈ। ਪਰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇਹ ਸਾਰੀਆਂ ਜਿਹੜੀਆਂ ਚਰਚਾਵਾਂ ਸੀ ਜਾਂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਜਿਹੜੀਆਂ ਸਲਾਹਾਂ ਦਿੱਤੀਆਂ ਗਈਆਂ, ਸਤਿਗੁਰਾਂ ਨੇ ਇਹਨਾਂ ਦੀ ਕੋਈ ਪਰਵਾਹ ਨਹੀਂ ਕੀਤੀ। ਜਦੋਂ ਦਵਾ ਦਾਰੂ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਸੀ ਸਹਿਜੇ ਕਰਕੇ ਹੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਠੀਕ ਹੋ ਜਾਂਦੇ ਹੈ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦਿਆਂ ਕਿਹਾ, ਸੀਤਲਾ ਤੇ ਰੱਖਿਆ ਬਿਹਾਰੀ, ਕਿ ਸੀਤਲਾ ਤੋਂ ਰੱਖਿਆ ਅਕਾਲ ਪੁਰਖ ਵਾਹਿਗੁਰੂ ਜੀ ਨੇ ਕੀਤੀ ਹੈ। ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਵਿਦਿਆ ਦਾ ਪ੍ਰਬੰਧ ਕੀਤਾ ਗਿਆ। ਜਦੋਂ ਉਹਨਾਂ ਦੀ ਵਿਦਿਆ ਦਾ ਪ੍ਰਬੰਧ ਕੀਤਾ ਗਿਆ ਤਾਂ ਉਹਨਾਂ ਨੂੰ ਪੜ੍ਹਾਈ ਲਿਖਾਈ, ਜਿੰਨੀਆਂ ਵੀ ਭਾਸ਼ਾਵਾਂ ਸੀ, ਗੁਰਮੁਖੀ ਹੋਵੇ, ਅਰਬੀ ਫਾਰਸੀ ਹੋਵੇ, ਸੰਸਕ੍ਰਿਤ ਹੋਵੇ, ਉਹਨਾਂ ਦਾ ਗਿਆਨ ਕਰਵਾਇਆ ਗਿਆ। ਉਹਦੇ ਨਾਲ ਨਾਲ ਫਿਰ ਸ਼ਸਤਰਾਂ ਦਾ ਅਭਿਆਸ ਜਿਹੜਾ ਸੀ ਉਹ ਵੀ ਕਰਵਾਇਆ ਗਿਆ। ਤੇਗ ਚਲਾਉਣੀ ਹੋਵੇ, ਘੋੜਸਵਾਰੀ ਹੋਵੇ, ਤੀਰਅੰਦਾਜ਼ੀ ਹੋਵੇ, ਇਹ ਸਾਰੀਆਂ ਵਿਦਿਆ, 64 ਪ੍ਰਕਾਰ ਦੀ ਵਿਦਿਆ ਜਿਹੜੀ ਸੀ ਇਹ ਬਾਬਾ ਬੁੱਢਾ ਸਾਹਿਬ ਜੀ ਨੇ ਮੁਹੱਈਆ ਕਰਵਾਈ ਸੀ। ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੜੀ ਤੇਜ਼ੀ ਦੇ ਨਾਲ ਤਲਵਾਰ ਚਲਾਉਣ ਲੱਗੇ ਤਾਂ ਇੱਕ ਦਿਨ ਬਾਬਾ ਬੁੱਢਾ ਸਾਹਿਬ ਜੀ ਨੇ ਕਿਹਾ ਕਿ ਜਿਵੇਂ ਇਹ ਤਲਵਾਰ ਚਲਾਉਂਦਾ ਏ, ਇਹ ਮੁਗਲਾਂ ਦੇ ਇੱਦਾਂ ਸਿਰ ਫੇਹ ਦਿਆ ਕਰੇਗਾ ਜਿਵੇਂ ਗੰਢਾ ਫੇਹੀਦਾ। ਤਾਂ ਐਸਾ ਹੀ ਹੋਇਆ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਦੁਸ਼ਟਾਂ ਨੂੰ ਚੁਣ ਚੁਣ ਕੇ ਸੋਧਿਆ ਸੀ।
ਸਮਾਂ ਆਉਂਦਾ ਜਦੋਂ ਦਿੱਲੀ ਦੇ ਤਖਤ ਦੇ ਉੱਪਰ ਅਕਬਰ ਜਿਹੜਾ ਸੀ ਉਹ ਚੜ੍ਹਾਈ ਕਰ ਜਾਂਦਾ, ਉਹਦੀ ਜਗ੍ਹਾ ਦੇ ਉੱਪਰ ਜਹਾਂਗੀਰ ਬਾਦਸ਼ਾਹ ਬਣਦਾ ਹੈ। ਤਾਂ ਖੁਸਰੋ ਦੀ ਬਗਾਵਤ ਦਾ ਇਲਜ਼ਾਮ ਲਾ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸ਼ਹੀਦ ਕੀਤਾ ਜਾਂਦਾ ਹੈ। ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਸ਼ਹੀਦ ਹੋਣ ਵਾਸਤੇ ਤੁਰਨ ਲੱਗੇ ਤਾਂ ਤੁਰਨ ਤੋਂ ਪਹਿਲਾਂ ਉਹਨਾਂ ਨੇ ਕੋਠਾ ਸਾਹਿਬ ਵਾਲੀ ਥਾਂ ਦੇ ਉੱਪਰ ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਤਾ ਗੱਦੀ ਦੇਣ ਦਾ ਐਲਾਨ ਕਰ ਦਿੱਤਾ। ਗੁਰੂ ਅਰਜਨ ਸਾਹਿਬ ਮਹਾਰਾਜ ਨੂੰ 5 ਦਿਨ ਦੇ ਭਿਆਨਕ ਤਸੀਹੇ ਦੇਣ ਤੋਂ ਬਾਅਦ 30 ਮਈ 1606 ਈਸਵੀ ਨੂੰ ਜਦੋਂ ਸ਼ਹੀਦ ਕੀਤਾ ਗਿਆ, ਸ਼ਹਾਦਤ ਤੋਂ ਪਹਿਲਾਂ ਸਤਿਗੁਰੂ ਨੇ ਇੱਕ ਗੱਲ ਕਹੀ, ਮੇਰੀ ਸਦਾ ਕੋ ਦਬਾਣਾ तो मुमकिन है, मगर बदलते वक्त की रफ्तार कौन रोकेगा। फसीले आतशो आहन बहुत बुलंद सही, मगर हयात की ललकार कौन रोकेगा। मेरे ख्यालों की परवाज़ को रोकने वालों, मेरे हर गोबिंद की तलवार कौन रोकेगा। ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ, ਮੇਰੇ ਤੋਂ ਬਾਅਦ ਮੇਰੇ ਪੁੱਤਰ ਨੇ ਤੇਗ ਫੜਨੀ ਹੈ, ਉਹਦੀ ਤੇਗ ਨੂੰ ਕੋਈ ਵੀ ਦਬਾ ਨਹੀਂ ਸਕੇਗਾ, ਉਹਨੂੰ ਕੋਈ ਰੋਕ ਨਹੀਂ ਸਕੇਗਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਸੁਸ਼ੋਭਿਤ ਹੁੰਦੇ ਹੈ ਤਾਂ ਫਿਰ ਉਹਨਾਂ ਦੀ ਦਸਤਾਰਬੰਦੀ ਹੁੰਦੀ ਹੈ। ਦਸਤਾਰਬੰਦੀ ਤੋਂ ਥੋੜਾ ਸਮਾਂ ਬਾਅਦ ਫਿਰ sri akal takht sahib ਦੀ ਸਿਰਜਣਾ ਹੁੰਦੀ ਹੈ। ਫਿਰ ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਹੜੇ ਹੈ ਉਹ ਅਕਾਲ ਤਖਤ ਸਾਹਿਬ ਦੇ ਉੱਪਰ ਬਿਰਾਜਮਾਨ ਹੁੰਦੇ ਹੈ ਤੇ ਤਖਤ ਨਸ਼ੀਨੀ ਦਾ ਸਮਾਗਮ ਹੁੰਦਾ ਹੈ। ਇਹ 4 ਦਿਹਾੜੇ ਗੁਰੂ ਹਰਗੋਬਿੰਦ ਸਾਹਿਬ ਨਾਲ ਵੱਖੋ ਵੱਖਰੇ ਹੈ। ਪਹਿਲਾ ਗੁਰਤਾ ਗੱਦੀ ਦਿਵਸ, ਦੂਸਰਾ ਦਸਤਾਰਬੰਦੀ, ਤੀਸਰਾ ਅਕਾਲ ਤਖਤ ਸਾਹਿਬ ਦੀ ਸਿਰਜਣਾ ਔਰ ਚੌਥਾ ਤਖਤ ਨਸ਼ੀਨੀ। ਜਿਸ ਦਿਨ ਗੁਰੂ ਹਰਗੋਬਿੰਦ ਸਾਹਿਬ ਤਖਤ ਦੇ ਉੱਪਰ ਬਿਰਾਜਮਾਨ ਹੁੰਦੇ ਹੈ, ਬਾਬਾ ਬੁੱਢਾ ਸਾਹਿਬ ਉਹਨਾਂ ਨੂੰ 2 ਤੇਗਾਂ ਧਾਰਨ ਕਰਵਾਉਂਦੇ ਹੈ। ਫਿਰ ਉਸ ਵੇਲੇ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਿਹੜੇ ਹੈ ਉਹ 2 ਢਾਡੀ ਸਿੰਘਾਂ ਨੂੰ ਸੱਦਦੇ ਹੈ, ਬਾਬਾ ਨੱਥਾ ਮੱਲ, ਬਾਬਾ ਅਬਦੁੱਲਾ। ਉਹਨਾਂ ਢਾਡੀਆਂ ਨੇ ਆਣ ਕੇ ਵਾਰਾਂ ਗਾਇਨ ਕਰਨੀਆਂ ਸ਼ੁਰੂ ਕੀਤੀਆਂ। ਪਹਿਲੀ ਵਾਰ ਉਹਨਾਂ ਗਾਇਨ ਕੀਤੀ ਕਿ ਸੱਚਾ ਤਖਤ ਸਹਾਇਓ ਸ੍ਰੀ ਗੁਰ ਪਾਏ ਕੈ, ਕਿ ਸਤਿਗੁਰੂ ਜੀ ਨੇ ਸੱਚੇ ਤਖਤ ਦੀ ਸਿਰਜਣਾ ਕੀਤੀ ਹੈ। ਇੱਥੋਂ ਤੱਕ ਵੀ ਉਹਨਾਂ ਨੇ ਕਹਿ ਦਿੱਤਾ, ਰਵ ਸਸ ਭੈ ਮਲੀਨ ਸ੍ਰੀ ਗੁਰ ਦਰਸ਼ ਦਿਖਾਏ ਕੈ, ਕਿ ਸੂਰਜ ਤੇ ਚੰਦਰਮਾ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਤੇਜ ਪ੍ਰਤਾਪ ਦੇ ਸਾਹਮਣੇ ਫਿੱਕੇ ਨਜ਼ਰ ਆਉਂਦੇ ਹੈ। ਤਾਂ ਫਿਰ ਉਹ ਕਹਿੰਦੇ ਨੇ, ਤਖਤ ਬਰਾਜੇ ਸਤਿਗੁਰੂ ਪ੍ਰਭੂ ਧਿਆਏ ਕੈ। ਬਾਬਾ ਨੱਥਾ ਮੱਲ ਤੇ ਬਾਬਾ ਅਬਦੁੱਲਾ ਕਹਿੰਦੇ ਐ, ਸਤਿਗੁਰੂ ਤਖਤ ਦੇ ਉੱਪਰ ਸ਼ੋਭਨੀਕ ਹੋ ਗਏ। ਮਹਾਰਾਜ ਨੇ 2 ਤੇਗਾਂ ਧਾਰਨ ਕੀਤੀਆਂ, ਸੋਹਣੀ ਦਸਤਾਰ ਸਜਾਈ ਗਈ, ਦਸਤਾਰ ਦੇ ਉੱਪਰ ਕਲਗੀ ਸਜਾਈ ਗਈ। ਉਹਨਾਂ ਨੇ ਪਿੱਠ ਦੇ ਉੱਪਰ ਜਿਹੜੀ ਸੀ ਉਹ ਢਾਲ ਬੱਧੀ ਹੋਈ ਹੈ, ਤੀਰਾਂ ਵਾਲਾ ਭੱਥਾ ਪਾਇਆ ਹੈ, ਹੱਥ ਵਿੱਚ ਤੀਰ ਕਮਾਨ ਪਕੜਿਆ ਹੋਇਆ ਹੈ। ਤਾਂ ਇਹ ਸਾਰੇ ਦ੍ਰਿਸ਼ ਨੂੰ ਵੇਖ ਕੇ ਬਾਬਾ ਨੱਥਾ ਮੱਲ ਤੇ ਬਾਬਾ ਅਬਦੁੱਲਾ ਕਹਿੰਦੇ ਐ, ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ, ਇੱਕ ਅਜ਼ਮਤ ਦੀ ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ, ਹਿੰਮਤ ਬਾਹਾਂ ਕੋਟ ਗੜ ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਲ ਮਾਰ ਦੁਸ਼ਟਾਂ ਕਰੇ ਤਕੀਦ ਦੀ, ਪੱਗ ਤੇਰੀ ਕੀ ਜਹਾਂਗੀਰ ਦੀ।
ਹੇ ਗੁਰੂ ਹਰਗੋਬਿੰਦ ਸਾਹਿਬ, ਤੁਹਾਡੇ ਮੁਕਾਬਲੇ ਸਮੇਂ ਦੇ ਬਾਦਸ਼ਾਹ ਜਹਾਂਗੀਰ ਦੀ ਵੀ ਕੀ ਪੱਗ ਹੈ? ਕੁਝ ਨਹੀਂ। ਇਹ ਨਹੀਂ ਕਿ ਜਹਾਂਗੀਰ ਦੀ ਪੱਗ ਦਾ ਕੋਈ ਕੱਪੜਾ ਮਾੜਾ ਹੈ, ਬਲਕਿ ਜਿਹੜਾ ਕਿਰਦਾਰ ਗੁਰੂ ਹਰਗੋਬਿੰਦ ਸਾਹਿਬ ਦਾ ਹੈ, ਉਹਨਾਂ ਦੇ ਕਿਰਦਾਰ ਦੇ ਬਰਾਬਰ ਸਮੇਂ ਦੇ ਬਾਦਸ਼ਾਹ ਦਾ ਵੀ ਕੀ ਕਿਰਦਾਰ ਹੈ? ਕੁਝ ਵੀ ਨਹੀਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਫਿਰ ਬੈਠੀਆਂ ਹੋਈਆਂ ਸੰਗਤਾਂ ਦੇ ਸਨਮੁਖ ਇੱਕ ਗੱਲ ਕਹੀ ਕਿ ਸਿੱਖੋ, ਹੁਣ ਸਮਾਂ ਆ ਗਿਆ ਹੈ, ਜੇਕਰ ਹਕੂਮਤ ਨੇ ਸਾਨੂੰ ਤੱਤੀ ਤਵੀ ਦੇ ਉੱਪਰ ਬੈਠਣ ਤੋਂ ਬਾਅਦ ਵੀ ਜੀਣ ਨਹੀਂ ਦੇਣਾ ਤੇ ਹੁਣ ਆਪਾਂ ਤੇਗ ਫੜਾਂਗੇ, ਹੁਣ ਤਲਵਾਰ ਲਵਾਂਗੇ। ਤੁਸੀਂ ਇਹ ਨਾ ਸਮਝਿਓ ਵੀ ਤੁਸੀਂ ਥੋੜ੍ਹੇ ਹੋ, ਕਿਉਂਕਿ ਇੱਕ ਤੀਲੀ ਜਿਹੜੀ ਹੈ ਉਹ ਜੰਗਲ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ। ਸੋਮੇ ਦੇ ਵਿੱਚੋਂ ਜਦੋਂ ਸੋਮੇ ਫੁੱਟਦੇ ਹੈ, ਉੱਥੋਂ ਪਾਣੀ ਨਿਕਲਦਾ ਹੈ, ਉਹ ਝਰਨਿਆਂ ਦੇ ਰੂਪ ਵਿੱਚ, ਤੇ ਫਿਰ ਉਹ ਦਰਿਆਵਾਂ ਦੇ ਵਿੱਚ ਇੱਕ ਵੱਡਾ ਵਹਾਅ ਬਣ ਜਾਂਦਾ ਹੈ। ਤੁਸੀਂ ਸੋਮੇ ਹੋ, ਤੁਹਾਡੇ ਵਿੱਚੋਂ ਜਲ ਨਿਕਲਣਾ ਹੈ। ਸਤਿਗੁਰੂ ਕਹਿਣ ਲੱਗੇ, ਤੁਸੀਂ ਉਹ ਹੈ ਜਿਨ੍ਹਾਂ ਦਾ ਤਾਜ਼ਾ ਤਾਜ਼ਾ ਕਲੇਜਾ ਤੱਤੀ ਤਵੀ ਦੇ ਉੱਪਰ ਭੁੰਨਿਆ ਗਿਆ ਹੈ। ਇਸ ਕਰਕੇ ਤੁਸੀਂ ਆਓ, ਤੇਗਾਂ ਫੜੋ, ਆਪਣੀਆਂ ਜਵਾਨੀਆਂ ਲੇਖੇ ਲਾ ਦਿਓ, ਮੈਂ ਤੁਹਾਨੂੰ ਅਣਖ ਤੇ ਸਵੈਮਾਨ ਨਾਲ ਜ਼ਿੰਦਗੀ ਜਿਉਣ ਦੀ ਜਾਚ ਸਿਖਾਵਾਂਗਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਨਮੁਖ ਸਿੱਖਾਂ ਨੇ ਆਪਣੇ ਆਪ ਨੂੰ ਹਾਜ਼ਰ ਕੀਤਾ। ਪਹਿਲਾਂ ਮਹਾਰਾਜ ਨੇ 52 ਜਰਨੈਲ ਜਿਹੜੇ ਸਨ ਉਹ ਤਿਆਰ ਕੀਤੇ, ਫਿਰ 500 ਦੇ ਕਰੀਬ ਉਹਨਾਂ ਦੀ ਫੌਜ ਜਿਹੜੀ ਹੋ ਗਈ। sri akal takht sahib ਦੇ ਸਨਮੁਖ ਕੁਸ਼ਤੀਆਂ ਕਰਾਈਆਂ ਜਾਂਦੀਆਂ, ਘੋੜਸਵਾਰੀ ਹੁੰਦੀ ਹੈ, ਸ਼ਸਤਰਾਂ ਦਾ ਅਭਿਆਸ ਕਰਵਾਇਆ ਜਾਂਦਾ ਹੈ। ਮਹਾਰਾਜ ਆਪ ਜਿਹੜੇ ਸਨ ਉਹ ਸਿੱਖਾਂ ਨੂੰ ਨਾਲ ਲੈ ਕੇ ਸ਼ਿਕਾਰ ਖੇਡਣ ਵਾਸਤੇ ਜਾਂਦੇ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਫਿਰ ਲੋਹਗੜ੍ਹ ਨਾਮ ਦਾ ਇੱਕ ਕਿਲ੍ਹਾ ਵੀ ਤਿਆਰ ਕਰਵਾਇਆ ਜਾਂਦਾ ਹੈ। ਜਦੋਂ ਸਤਿਗੁਰੂ ਇਹ ਸਾਰੀਆਂ ਕਾਰਵਾਈਆਂ ਕਰ ਰਹੇ ਸੀ ਤੇ ਦੂਜੇ ਪਾਸੇ ਸਾਰੀ ਰਿਪੋਰਟ ਜਿਹੜੀ ਹੈ ਉਹ ਸਮੇਂ ਦੇ ਬਾਦਸ਼ਾਹ ਜਹਾਂਗੀਰ ਦੇ ਕੋਲ ਜਾਂਦੀ ਹੈ। ਜਹਾਂਗੀਰ ਡਰ ਜਾਂਦਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਆਪਣੇ ਪਿਤਾ ਦਾ ਬਦਲਾ ਲੈਣਾ ਚਾਹੁੰਦੇ ਹੈ। ਹਾਲਾਂਕਿ ਸਿੱਖੀ ਦੇ ਵਿੱਚ ਬਦਲਾ ਸ਼ਬਦ ਨਹੀਂ ਹੈਗਾ, ਇੱਥੇ ਕਿਸੇ ਦੁਸ਼ਟ ਦਾ ਸੋਧਾ ਤੇ ਲਾਇਆ ਜਾ ਸਕਦਾ ਹੈ, ਬਦਲਾ ਸ਼ਬਦ ਬਹੁਤ ਛੋਟਾ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਕਾਰਵਾਈਆਂ ਕਰਦੇ ਹੈ, ਜਹਾਂਗੀਰ ਬਾਦਸ਼ਾਹ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕਰਨ ਵਾਸਤੇ ਦਿੱਲੀ ਦੀ ਧਰਤੀ ਤੇ ਬੁਲਾਇਆ। ਦਿੱਲੀ ਦੀ ਧਰਤੀ ਦੇ ਉੱਪਰ ਸੱਦ ਕੇ ਸਤਿਗੁਰਾਂ ਨੂੰ ਗ੍ਰਿਫਤਾਰ ਕੀਤਾ ਔਰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕਰ ਦਿੱਤਾ ਗਿਆ। ਗਵਾਲੀਅਰ ਦਾ ਉਹ ਕਿਲ੍ਹਾ ਸੀ ਜਿੱਥੇ 52 ਰਾਜੇ ਜਿਹੜੇ ਸਨ, ਜਿਨ੍ਹਾਂ ਨੂੰ ਅਣਮਿੱਥੇ ਸਮੇਂ ਵਾਸਤੇ ਕੈਦ ਕਰਕੇ ਰੱਖਿਆ ਹੋਇਆ ਸੀ। ਇਹਨਾਂ ਨੂੰ ਥੋੜ੍ਹਾ ਥੋੜ੍ਹਾ ਜ਼ਹਿਰ ਦਿੱਤਾ ਜਾਂਦਾ ਸੀ, ਇਹਨਾਂ ਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਿਆ ਜਾਂਦਾ ਸੀ। ਇਹਨਾਂ ਨੇ ਕਦੇ ਸੂਰਜ ਵੀ ਨਹੀਂ ਸੀ ਵੇਖਿਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਜਾਣ ਨਾਲ ਇਹਨਾਂ ਦਾ ਜੀਵਨ ਜਿਹੜਾ ਉਹ ਸੁਧਰਨਾ ਸ਼ੁਰੂ ਹੋ ਗਿਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਅੰਦਰ ਜਾਣ ਕਰਕੇ ਪੰਜਾਬ ਦੇ ਵਿੱਚ ਬਗਾਵਤ ਵਾਲਾ ਮਾਹੌਲ ਪੈਦਾ ਹੋ ਗਿਆ। ਬਾਬਾ ਬੁੱਢਾ ਸਾਹਿਬ, ਭਾਈ ਗੁਰਦਾਸ ਸਾਹਿਬ ਸਿੱਖ ਸੰਗਤਾਂ ਨੂੰ ਨਾਲ ਲੈ ਕੇ ਸ਼ਬਦ ਕੀਰਤਨ ਕਰਦੇ ਕਰਦੇ ਉਹ ਗਵਾਲੀਅਰ ਦੇ ਕਿਲ੍ਹੇ ਤੱਕ ਜਾਂਦੇ, ਫਿਰ ਸ਼ਬਦ ਕੀਰਤਨ ਕਰਦੇ ਕਰਦੇ ਵਾਪਸ ਆਉਂਦੇ। ਇੱਦਾਂ ਚੌਂਕੀਆਂ ਜਿਹੜੀਆਂ ਸੀ ਉਹ ਆਰੰਭ ਹੋ ਜਾਂਦੀਆਂ। ਦੂਜੇ ਪਾਸੇ ਜਿਹੜੀ ਜਹਾਂਗੀਰ ਦੀ ਬੇਗਮ ਨੂਰ ਜਹਾਂ, ਸਾਈਂ ਮੀਆਂ ਮੀਰ, ਇਹਨਾਂ ਸਾਰਿਆਂ ਨੇ ਜਹਾਂਗੀਰ ਦੇ ਉੱਪਰ ਦਬਾਅ ਪਾਇਆ ਔਰ ਜਹਾਂਗੀਰ ਖੁਦ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਔਰ ਉਹਨੂੰ ਕਿਹਾ ਗਿਆ ਵੀ ਬਿਮਾਰੀ ਦਾ ਕਾਰਨ ਤੇ ਇਹੀ ਹੈ, ਤੂੰ ਇੱਕ ਰੱਬ ਦੇ ਨੂਰ ਨੂੰ ਬਿਨਾਂ ਕਿਸੇ ਕਾਰਨ ਕਿਲ੍ਹੇ 'ਚ ਬੰਦ ਕੀਤਾ ਹੋਇਆ। ਜਹਾਂਗੀਰ ਫਿਰ ਮੰਨ ਗਿਆ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਰਿਹਾ ਕਰ ਦਿੱਤਾ ਜਾਏ, ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ ਕਿ ਮੈਂ ਇਕੱਲੇ ਨੇ ਨਹੀਂ ਜਾਣਾ, ਜੇ ਰਿਹਾ ਕਰਨਾ ਹੈ ਇਹ ਸਾਰੇ ਰਾਜੇ ਜਿਹੜੇ ਆ ਇਹਨਾਂ ਨੂੰ ਰਿਹਾ ਕੀਤਾ ਜਾਏ। ਜਹਾਂਗੀਰ ਨੇ ਟੇਢੇ ਢੰਗ ਦੇ ਨਾਲ ਇਸ ਮੰਗ ਨੂੰ ਪ੍ਰਵਾਨ ਕੀਤਾ ਵੀ ਜਿੰਨੇ ਗੁਰੂ ਹਰਗੋਬਿੰਦ ਸਾਹਿਬ ਦੇ ਲੜ ਨੂੰ ਫੜ ਕੇ ਨਿਕਲ ਜਾਣਗੇ ਉਹ ਉਹਨਾਂ ਸਾਰਿਆਂ ਨੂੰ ਰਿਹਾ ਕੀਤਾ ਜਾਂਦਾ ਹੈ। ਤਾਂ ਜਿਸ ਤੋਂ ਬਾਅਦ 52 ਰਾਜੇ ਸਤਿਗੁਰੂ ਸਾਹਿਬ ਜੀ ਦੇ ਚੋਲੇ ਨੂੰ ਫੜ ਕੇ ਨਿਕਲ ਜਾਂਦੇ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਫਿਰ ਬੰਦੀ ਛੋੜ ਦਾਤਾ ਵੀ ਕਿਹਾ ਜਾਂਦਾ ਹੈ। ਜਹਾਂਗੀਰ ਦੇ ਨਾਲ ਨੇੜਤਾ ਵੱਧ ਜਾਂਦੀ ਹੈ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜਹਾਂਗੀਰ ਦੇ ਨਾਲ ਸ਼ਿਕਾਰ ਖੇਡਣ ਵਾਸਤੇ ਵੀ ਜਾਂਦੇ ਹੈ। ਮਹਾਰਾਜ ਸ਼ੇਰ ਦਾ ਸ਼ਿਕਾਰ ਵੀ ਕਰਦੇ ਹੈ। ਜਹਾਂਗੀਰ ਦੀਆਂ ਅੱਖਾਂ ਦੇ ਸਾਹਮਣੇ ਇੱਕ ਘਾਈ ਸਿੱਖ ਵਾਲੀ ਘਟਨਾ ਵੀ ਵਾਪਰਦੀ ਹੈ। ਸਿੱਖ ਘਾਹ ਦੀ ਪੰਡ ਲੈ ਕੇ ਆਉਂਦਾ ਹੈ, ਪਹਿਲਾਂ ਭੁਲੇਖੇ ਨਾਲ ਜਹਾਂਗੀਰ ਦੇ ਦਰਬਾਰ ਵਿੱਚ ਚਲਿਆ ਜਾਂਦਾ ਹੈ, ਬਾਅਦ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਬਾਰ ਵਿੱਚ ਜਾਂਦਾ ਹੈ। ਤਾਂ ਉਸ ਘਟਨਾ ਨੂੰ ਵੇਖ ਕੇ ਜਹਾਂਗੀਰ ਬਾਦਸ਼ਾਹ ਹੈਰਾਨ ਹੋ ਜਾਂਦਾ ਹੈ ਔਰ ਉਹ ਮੰਨ ਲੈਂਦਾ ਹੈ ਮੈਂ ਸੱਚਮੁੱਚ ਦੁਨਿਆਵੀ ਬਾਦਸ਼ਾਹ ਹਾਂ ਔਰ ਗੁਰੂ ਹਰਗੋਬਿੰਦ ਸਾਹਿਬ ਸੱਚਾ ਪਾਤਸ਼ਾਹ ਹੈ। ਫਿਰ ਸਤਿਗੁਰਾਂ ਨੇ ਸਿੱਖੀ ਦੇ ਪ੍ਰਚਾਰ ਵਾਸਤੇ ਦੌਰੇ ਵੀ ਕੀਤੇ। ਕਸ਼ਮੀਰ ਦੀ ਧਰਤੀ ਤੇ ਜਾ ਕੇ ਮਾਤਾ ਭਾਗ ਭਰੀ ਨੂੰ ਨਵਾਜਿਆ। ਇਸੇ ਤਰ੍ਹਾਂ ਦੇ ਨਾਲ ਯੂਪੀ ਦੀ ਧਰਤੀ ਦੇ ਉੱਪਰ ਗਏ ਔਰ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ। ਫਿਰ ਸਮਾਂ ਆਉਂਦਾ ਹੈ ਜਦੋਂ ਜਹਾਂਗੀਰ ਬਾਦਸ਼ਾਹ ਚੜ੍ਹਾਈ ਕਰ ਜਾਂਦਾ ਹੈ। ਉਹਦੇ ਮਰਨ ਤੋਂ ਬਾਅਦ ਜਦੋਂ ਸ਼ਾਹਜਹਾਨ ਦਿੱਲੀ ਦਾ ਬਾਦਸ਼ਾਹ ਬਣਿਆ ਔਰ ਸ਼ਾਹਜਹਾਨ ਸਿੱਖੀ ਨੂੰ ਖਤਮ ਕਰਨਾ ਚਾਹੁੰਦਾ ਸੀ, 4 ਵਾਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਉੱਪਰ ਹਮਲੇ ਹੁੰਦੇ ਹੈ। ਪਹਿਲੀ ਜੰਗ ਹੁੰਦੀ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ, ਜਦੋਂ ਮੁਖਲਿਸ ਖਾਨ ਦੀ ਅਗਵਾਈ ਹੇਠ 7000 ਦੀ ਗਿਣਤੀ ਵਿੱਚ ਫੌਜ ਆਉਂਦੀ ਹੈ ਔਰ ਇਹਨਾਂ ਦਿਨਾਂ ਦੇ ਦੌਰਾਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਪੁੱਤਰੀ ਬੀਬੀ ਵੀਰੋ ਦਾ ਆਨੰਦ ਕਾਰਜ ਵੀ ਸੀ ਔਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਇਸ ਪਹਿਲੀ ਜੰਗ ਦੇ ਵਿੱਚ ਜਿੱਤ ਹੁੰਦੀ ਹੈ। ਦੂਸਰੀ ਜੰਗ ਹੁੰਦੀ ਹਰਗੋਬਿੰਦਪੁਰੇ ਦੀ, ਤੀਸਰੀ ਜੰਗ ਹੁੰਦੀ ਹੈ ਮਹਿਰਾਜ ਦੀ ਔਰ ਚੌਥੀ ਜੰਗ ਹੁੰਦੀ ਹੈ ਕਰਤਾਰਪੁਰ ਸਾਹਿਬ ਦੀ। ਔਰ ਇਹਦੇ ਤੋਂ ਇਲਾਵਾ ਵੀ ਮੰਨਿਆ ਜਾਂਦਾ ਹੈ ਵੀ ਦੋ ਨਿੱਕੀਆਂ ਨਿੱਕੀਆਂ ਝੜਫਾਂ ਵੀ ਹੋਈਆਂ। ਜਦੋਂ ਰਸਤੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਆ ਰਹੇ ਸੀ ਤਾਂ ਦੁਸ਼ਮਣਾਂ ਨੇ ਘੇਰ ਕੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਸੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ 4 ਜੰਗਾਂ ਲੜਦੇ ਹੈ ਔਰ ਜਿੱਤਦੇ ਹੈ। ਇਹ ਪਹਿਲੀ ਵਾਰ ਹੋਇਆ ਕਿ ਮੁਗਲਾਂ ਨੂੰ, ਜਿਹੜੇ ਏਸ਼ੀਆ ਦੇ ਸਭ ਤੋਂ ਜੇਤੂ ਜਰਨੈਲ ਮੰਨੇ ਜਾਂਦੇ ਸੀ, ਉਹਨਾਂ ਨੂੰ ਕਿਸੇ ਨੇ ਹਰਾਇਆ ਹੋਵੇ। ਉਹਨਾਂ ਲੋਕਾਂ ਨੇ ਜਿਹੜੇ ਸਦੀਆਂ ਤੋਂ ਲਤਾੜੇ ਹੋਏ ਸਨ, ਉਹਨਾਂ ਨੇ ਜਿਹੜੇ ਕਹਿੰਦੇ ਸੀ ਸਾਡਾ ਕੰਮ ਤੱਕੜੀਆਂ ਤੋਲਣਾ, ਅਸੀਂ ਲੜ ਨਹੀਂ ਸਕਦੇ, ਸਤਿਗੁਰਾਂ ਨੇ ਉਹਨਾਂ ਦੇ ਹੱਥਾਂ ਵਿੱਚ ਤੇਗਾਂ ਫੜਾ ਕੇ ਅਣਖ, ਸਵੈਮਾਨ, ਵੀਰਤਾ ਭਰ ਦਿੱਤੀ। ਉਹਨਾਂ ਨੇ ਸਮੇਂ ਦੀ ਹਕੂਮਤ ਨੂੰ ਮਾਤ ਪਾ ਕੇ ਰੱਖ ਦਿੱਤੀ। ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਪਰ ਆਪਣਾ ਮੁਬਾਰਕ ਜੀਵਨ ਜਿਹੜਾ ਸੀ ਉੱਥੇ ਸਿੱਖ ਸੰਗਤਾਂ ਨੂੰ ਪਾਵਨ ਉਪਦੇਸ਼ ਦਿੰਦਿਆਂ ਬਤੀਤ ਕੀਤਾ ਔਰ ਫਿਰ ਸਤਿਗੁਰੂ 49 ਕੁ ਸਾਲ ਦੀ ਉਮਰ ਦੇ ਵਿੱਚ ਆਪਣਾ ਸਰੀਰਕ ਚੋਲਾ ਤਿਆਗ ਕੇ ਜੋਤੀ ਜੋਤ ਸਮਾ ਜਾਂਦੇ ਹੈ ਔਰ ਉਹਨਾਂ ਦੀ ਥਾਂ ਦੇ ਉੱਪਰ ਗੁਰੂ ਹਰਰਾਏ ਸਾਹਿਬ ਗੁਰਤਾ ਗੱਦੀ ਤੇ ਸੁਸ਼ੋਭਿਤ ਹੋ ਜਾਂਦੇ ਹੈ। ਅੱਜ ਸਮੁੱਚੇ ਸਿੱਖ ਜਗਤ ਵੱਲੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਗੁਰਪੁਰਬ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਸਤਿਗੁਰੂ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।